ਰਾਮ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਮੈਂ ਕਿਹਾ ਪਤਾ ਲੱਗਾ ਮਨਦੀਪ ਦੇ ਮੁੰਡੇ ਦਾ ਵੀਜ਼ਾ ਆ ਗਿਆ।
ਉਹ ਛੱਡ ਯਾਰ, ਮਨਦੀਪ ਦੇ ਮੁੰਡੇ ਦਾ ਵੀਜ਼ਾ ਆ ਗਿਆ। ਇੱਧਰ ਵੇਖ ਯਾਰ, ਆਹ ਦੋ ਮੁੰਡੇ ਹੀ ਰੋਜ਼ ਇੱਥੇ ਆ ਕੇ ਖਲੋ ਜਾਂਦੇ, ਪਤਾ ਨਹੀਂ ਇਹ ਨਸ਼ਾ ਵੇਚਦੇ ਹੀ ਕਿ ਨਸ਼ਾ ਕਰਦੇ ਈ।
ਨਹੀਂ, ਜੇ ਤੁਹਾਨੂੰ ਇਹ ਪਤਾ ਵੀ ਇਹ ਨਸ਼ਾ ਵੇਚਦੇ ਜਾਂ ਕਰਦੇ ਆ, ਤੇ ਪੰਜਾਬ ਸਰਕਾਰ ਨੇ ਇੱਕ ਨੰਬਰ ਜਾਰੀ ਕੀਤਾ ਹੋਇਆ ਜਿਹਦੇ ਉੱਤੇ ਪੰਜਾਬ ਪੁਲਿਸ ਕੰਮ ਕਰਨ ਡਈ ਹੈ।
ਹੂੰ ਉਹ ਨੰਬਰ ਨਾਲ ਕੀ ਹੁੰਦਾ?
ਉਹ ਨੰਬਰ ਨਾਲ ਇਹ ਹੁੰਦਾ ਵਾ ਵੀ ਤੁਸੀਂ ਇਹਨਾਂ ਦੀ ਵੀਡੀਓ ਬਣਾ ਕੇ ਜਾਂ ਇਹਨਾਂ ਬਾਰੇ ਲਿਖ ਕੇ ਇਹਨਾਂ ਦਾ ਅਤਾ ਪਤਾ ਤੁਸੀਂ ਉਹ ਨੰਬਰ ਤੇ ਦਿਓ, ਆਪੇ ਪੁਲਿਸ ਐਕਸ਼ਨ ਲਏਗੀ।
ਉਹ ਨਹੀਂ ਯਾਰ, ਪੁਲਿਸ ਦੇ ਚੱਕਰਾਂ 'ਚ ਨਹੀਂ ਪਈਦਾ, ਐਵੇਂ ਆਪ ਫਸ ਜਾਂਗੇ ਕਿਤੇ।
ਸਤਿ ਸ਼੍ਰੀ ਅਕਾਲ ਪੁੱਤ। ਅੱਛਾ, ਪੁਲਿਸ ਦੇ ਚੱਕਰਾਂ 'ਚ ਨਹੀਂ ਪੈਣਾ। ਇਹ ਅੱਜ ਤੇ ਆਏ ਆ ਤੁਹਾਡੀ ਗਲੀ ਤੱਕ ਤੇ ਕੱਲ ਨੂੰ।
ਹੂੰ ਨੰਬਰ ਦੱਸ ਕੀ ਆ?
ਲਿਖੋ।
ਹੂੰ।
ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਜ਼ੀਰੋ।
ਹੁਣ ਕੀ ਕਰਨਾ ਇਹਦਾ?
ਇਹ ਨੰਬਰ ਨੂੰ ਸੇਵ ਕਰੋ Safepunjab ਦੇ ਨਾਂ ਤੇ। ਬੜਾ ਵੱਡਾ ਉਪਰਾਲਾ ਪੰਜਾਬ ਸਰਕਾਰ ਦਾ।
ਚਲੋ, ਨੰਬਰ ਸੇਵ ਹੋ ਗਿਆ, Safepunjab.
ਹਾਂ, ਹੁਣ ਇਹਨਾਂ ਦੀ ਬਣਾਓ ਵੀਡੀਓ।
ਕੋਈ ਗੱਲ ਨਹੀਂ, ਅੱਜ ਇਹਨਾਂ ਦੀ ਵੀਡੀਓ ਬਣਾ ਹੀ ਲੈਣੀ ਚੱਜ ਨਾਲ ਯਾਰ।
ਮੇਰੀ ਗੱਲ ਸੁਣੋ।
ਹਾਂ।
ਮੋਟਰਸਾਈਕਲ ਦਾ ਰੰਗ ਵੀ ਲਿਖਿਓ, ਕਾਲਾ ਮੋਟਰਸਾਈਕਲ ਆ।
ਹਾਂ ਹਾਂ ਇਹੋ ਇਹੋ ਬੁਲਟ ਹੀ ਹੁੰਦਾ।
ਡੇਲੀ ਇਹੋ ਲੈ ਕੇ ਆਉਂਦੇ ਆ। ਹਾਂ, ਬੁਲਟ ਹੀ ਹੁੰਦਾ ਹੈ।
ਹਾਂ।
ਬੁਲਟ ਬੁਲਟ ਲਿਖਿਓ ਨਾਲ ਤੇ ਨਾਲ ਇਹਨਾਂ ਦਾ ਹੁਲੀਆ ਲਿਖ ਲਓ ਵੀ ਦੋਵਾਂ ਨੇ ਮ- ਮਫਲਰ ਜਿਹੇ ਲਪੇਟੇ ਹੁੰਦੇ ਆ ਤੇ ਗ- ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਜੇ ਮੋਟਰਸਾਈਕਲ ਦਾ ਨੰਬਰ ਦੇਖਦਾ ਨਾ ਤੇ ਮੋਟਰਸਾਈਕਲ ਦਾ ਨੰਬਰ ਵੀ ਨੋਟ ਕਰ ਲਓ ਵਿੱਚ।
ਹਾਂ। ਬਸ ਠੀਕ ਹੈ ਫਿਰ। ਹੂੰ ਠੀਕ ਆ, ਜਦੋਂ ਉਹਨਾਂ ਹਾਂ। ਜਦੋਂ ਮੋੜਨਗੇ ਨਾ, ਉਦੋਂ ਮੋਟਰਸਾਈਕਲ ਦਾ ਨੰਬਰ ਵੀ ਆ ਜਾਣਾ ਵਿੱਚ।
ਹਾਂ। ਹਾਂ, ਉਹ ਆਇਆ ਆ, ਇੱਕ ਹੋਰ ਆਇਆ, ਹੋਰ ਆਇਆ।
ਉਹ ਉਹ ਗਿਆ, ਉਹ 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 ਲੈ ਕੇ ਸਮਾਨ ਚੱਲ ਗਿਆ।
ਚੱਲ ਗਿਆ।
ਵੇਖਿਆ, ਮੈਂ ਕਿਹਾ ਸੀ ਨਾ ਕਿ ਕੋਈ ਨਾ ਕੋਈ ਵੇਚਦੇ ਆ ਨਸ਼ਾ ਨਸ਼ਾ।
ਬਸ ਠੀਕ ਹੈ, ਠੀਕ ਹੈ। ਹਮ, ਹਾਂ, ਮੇਰੀ ਗੱਲ ਸੁਣੋ, ਇਹ ਜਿਹੜੇ ਟਾਈਮ ਤੇ ਆਉਂਦੇ ਆ ਨਾ, ਉਹ ਟਾਈਮ ਵੀ ਨੋਟ ਕਰਿਓ, ਠੀਕ ਹੈ?
ਉਹ ਉਹ ਨਿਕਲ ਗਏ। ਹੁਣ ਨੰਬਰ ਨੋਟ ਕਰਨਾ। ਹਾਂ ਹਾਂ, ਬਸ ਠੀਕ ਹੈ, ਹਾਂ ਇਹ।
ਰੋਜ਼ ਆਉਂਦੇ ਆ ਨਾ।
ਜੇਕਰ ਤੁਹਾਡੇ ਵੀ ਆਲੇ ਦੁਆਲੇ ਕੋਈ ਨਸ਼ਾ ਇਸ ਤਰ੍ਹਾਂ ਨਾਲ ਵੇਚ ਰਿਹਾ ਹੈ, ਤਾਂ ਉਸ ਦੀ ਸੂਚਨਾ ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਨੰਬਰ, ਜਿਹੜਾ ਕਿ Safepunjab ਦੇ ਨਾਮ ਤੇ ਹੈ, ਉੱਥੇ ਤੁਸੀਂ ਇਸ ਦੀ ਇਨਫੋਰਮੇਸ਼ਨ ਦੇ ਸਕਦੇ ਹੋ ਤੇ ਤੁਹਾਡੇ ਹੀ ਉਪਰਾਲੇ ਸਦਕਾ Batala Police NashaMuktPunjab ਬਣਾਉਣ ਦੇ ਵਿੱਚ ਸਫਲ ਹੋ ਸਕਦੀ ਹੈ ਤੇ ਅਸੀਂ ਹਰ ਰਾਤ ਦਿਨ ਤੁਹਾਡੇ ਨਾਲ।